ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲ ਕਾਟਨ ਦਾ ਸਟਾਕ ਆਇਆ ਜੀ, ਪਿਓਰ ਕਾਟਨ ਦਾ ਸਟਾਕ। ਡਿਟੇਲ ਨਾਲ ਵੀਡੀਓ ਬਣਾਈ ਹੈ ਕਲਰਾਂ ਦੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੱਲਾ ਕੱਲਾ ਪੀਸ ਤੁਹਾਨੂੰ ਦਿਖਾਵਾਂਗੇ, ਕੱਲਾ ਕੱਲਾ ਰੰਗ ਦਿਖਾਵਾਂਗੇ ਜੀ। ਸਾਰੇ ਕੱਲੇ ਕੱਲੇ ਪੀਸ ਦਾ ਕਲਰ ਦਿਖਾਇਆ, ਖੋਲ ਕੇ ਪੀਸ ਦਿਖਾਇਆ ਜੀ। ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਪਿਓਰ ਕਾਟਨ ਦਾ ਕੱਪੜਾ ਜੀ, ਗਰਮੀਆਂ 'ਚ ਪਾਉਣ ਵਾਲਾ, ਕੱਚੀ ਕਾਟਨ ਕਹਿ ਦਿੰਦੇ ਆ ਜਿਹਨੂੰ, ਪਿਓਰ ਕਾਟਨ, ਕੈਮਰਿਕ ਕਾਟਨ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ 300 ਰੁਪਏ ਦਾ ਸੂਟ ਹੈ ਜੀ। 5 ਮੀਟਰ ਕੱਪੜਾ ਪੂਰਾ ਜੀ, ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ, ਪਿਓਰ ਕਾਟਨ ਦਾ ਕੱਪੜਾ ਜੀ। ਆਹ ਕਲਰ ਡਿਜ਼ਾਈਨ ਦੇਖ ਲਓ ਜੀ, ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਹੈ ਜੀ, ਲਾਈਟ ਕਲਰ ਮਿਲ ਜਾਣਗੇ, ਤਕਰੀਬਨ ਜ਼ਿਆਦਾ ਲਾਈਟ ਕਲਰ ਹੀ ਹੈ ਜੀ। ਡਾਰਕ ਪ੍ਰਿੰਟਾਂ ਵਾਲੇ, ਲਾਈਟ ਪ੍ਰਿੰਟਾਂ ਵਾਲੇ ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਵੀਡੀਓ ਵਧੀਆ ਲੱਗੀ ਹੈ ਤਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ। ਕੋਈ ਵੀਡੀਓ ਦੇ ਵਿੱਚ ਕਮੀ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਜੀ ਤੁਹਾਡੇ ਵਾਸਤੇ। ਆਹ ਵਾਲੇ ਕਲਰ ਡਿਜ਼ਾਈਨ ਪਏ ਆ ਸਾਰੇ। ਆਹ ਦੇਖੋ ਜੀ, ਰੰਗ ਡਿਜ਼ਾਈਨ ਮਿਲ ਜਾਣਗੇ ਜੀ, ਡਾਰਕ ਲਾਈਟ ਕਲਰ ਸਾਰੇ ਮਿਲਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ। ਆਨਲਾਈਨ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਸਾਡੇ ਕੋਲੋਂ। ਕੈਸ਼ ਔਨ ਡਿਲੀਵਰੀ ਵੀ ਕਰਦੇ ਹਾਂ ਜੀ ਅਸੀਂ। ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ ਸਾਡੇ ਕੋਲੋਂ, ਤੇ ਆਫਲਾਈਨ ਸਾਡੇ ਕਸਟਮਰ ਹੈਗੇ ਆ, ਉਹ ਤਾਂ ਆਫਲਾਈਨ ਉਰੇ ਕੰਮ ਸਾਡੇ ਕੋਲ ਹੈਗਾ ਹੀ ਹੈ ਜੀ। ਆਨਲਾਈਨ ਵੀ ਅਸੀਂ ਕੰਮ ਸਟਾਰਟ ਕਰਿਆ ਹੋਇਆ। ਆਨਲਾਈਨ ਜਿੰਨੇ ਵੀ ਇਸ ਤੋਂ ਪਹਿਲਾਂ ਵੀ ਪਾਰਸਲ ਅਸੀਂ ਭੇਜੇ ਆ, ਸਾਰੇ ਰਿਸਪੌਂਸ ਵਧੀਆ ਹੈ ਜੀ ਕਸਟਮਰਾਂ ਦੇ। ਜਿੱਥੇ ਜਿੱਥੇ ਵੀ ਆਪਾਂ ਪਾਰਸਲ ਭੇਜੇ ਆ ਪੰਜਾਬ ਦੇ ਵਿੱਚ, ਬਾਹਰ ਪੰਜਾਬ ਤੋਂ ਵੀ ਭੇਜੇ ਆ ਜੀ। ਜੋ ਵੀਡੀਓ ਦੇ ਵਿੱਚ ਦਿਖਾਇਆ ਉਹੀ ਭੇਜਿਆ ਜੀ। ਕਸਟਮਰ ਖੁਸ਼ ਹੋਇਆ ਸਾਡੇ ਤੋਂ, ਵੀਡੀਓ 'ਚ ਕਮੈਂਟ ਵੀ ਕਰਿਆ ਕਸਟਮਰ ਨੇ ਔਰ ਖੁਸ਼ ਹੋਇਆ, ਕਹਿੰਦੇ ਵੀ ਜਿਹੜਾ ਤੁਸੀਂ ਦੱਸਿਆ, ਜੋ ਦਿਖਾਇਆ ਵੀਡੀਓ ਦੇ ਵਿੱਚ, ਉਹੀ ਤੁਸੀਂ ਭੇਜਿਆ ਜੀ। ਕਿਉਂ ਅਸੀਂ ਕੰਮ ਲੰਬਾ ਕਰਨਾ ਜੀ, ਪੱਕਾ ਕੰਮ ਕਰਨਾ ਹੈ ਜੀ। ਇਹ ਚੀਜ਼ ਨਹੀਂ ਹੈ ਜੀ ਦਿਖਾਵਾਂਗੇ ਕੁਝ ਹੋਰ ਤੇ ਭੇਜਾਂਗੇ ਕੁਝ ਹੋਰ। ਕਿਉਂ ਅਸੀਂ ਆਫਲਾਈਨ ਪੁਰਾਣਾ ਕੰਮ ਹੈ ਸਾਡਾ, ਉਰੇ ਲੋਕਲ ਕੰਮ ਕਰਦੇ ਹਾਂ ਆਫਲਾਈਨ। ਆਨਲਾਈਨ ਇੱਕ ਸਾਲ ਹੋ ਗਿਆ ਆਨਲਾਈਨ ਕੰਮ ਸਟਾਰਟ ਕਰੇ ਨੂੰ ਜੀ। ਕੰਮ ਦਿਨੋਂ ਦਿਨ ਵਧ ਰਿਹਾ ਜੀ, ਕੰਮ ਵਧਾਉਣਾ ਹੈ ਅਸੀਂ, ਲੰਬਾ ਲੈ ਕੇ ਜਾਣਾ। ਇਸ ਕਰਕੇ ਜਿਹੜੀ ਚੀਜ਼ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਪਾ ਕੇ ਦੇਵਾਂਗੇ, ਉਹੀ ਭੇਜਾਂਗੇ ਕਸਟਮਰ ਨੂੰ। ਆਨਲਾਈਨ ਉਹੀ ਭੇਜਾਂਗੇ ਜੀ। ਆਫਲਾਈਨ ਦਾ ਕਸਟਮਰ ਦੇਖ ਕੇ ਲੈਂਦਾ ਹੀ ਹੈ ਜੀ ਸਾਡੇ ਕੋਲੋਂ। ਆਨਲਾਈਨ ਵੀ ਅਸੀਂ ਉਹੀ ਭੇਜਾਂਗੇ ਜੋ ਵੀਡੀਓ ਦੇ ਵਿੱਚ ਦਿਖਾਵਾਂਗੇ। ਜਿਹੜੇ ਰੇਟ ਵੀਡੀਓ 'ਚ ਬੋਲਾਂਗੇ ਉਹੀ ਰੇਟ ਦੇਵਾਂਗੇ ਜੀ, ਚਾਹੇ ਤੁਸੀਂ ਆਨਲਾਈਨ ਮੰਗਾ ਲਓ, ਚਾਹੇ ਤੁਸੀਂ ਆਫਲਾਈਨ ਲੈ ਲਓ, ਲੋਕਲ ਜੋ ਵੀ ਹੈ। ਜਿਹੜੇ ਵੀਡੀਓ ਦੇ ਵਿੱਚ ਰੇਟ ਬੋਲਾਂਗੇ ਉਹੀ ਰੇਟ ਦੇਵਾਂਗੇ ਜੀ। ਔਰ ਰੇਟਾਂ ਦੀ ਸਾਡੀ ਗਰੰਟੀ ਹੋਊਗੀ ਬਾਜ਼ਾਰ ਦੀ, ਪੂਰੇ ਬਾਜ਼ਾਰ ਨਾਲੋਂ ਰੇਟ ਘੱਟ ਹੋਣਗੇ ਜੀ ਸਾਡੇ। ਰੇਟ ਤੁਸੀਂ ਸਾਡੇ ਟਰਾਈ ਕਰਕੇ ਲੈ ਸਕਦੇ ਹੋ।
ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਪੀਸ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ ਜੀ। ਰੇਟ ਹੈਗਾ ਜੀ ਸਿਰਫ 300 ਰੁਪਏ ਦਾ ਸੂਟ ਹੈ, 5 ਮੀਟਰ ਕੱਪੜਾ, ਪਿਓਰ ਕੋਟਨ ਦਾ ਕੱਪੜਾ ਜੀ, ਪਿਓਰ ਕੋਟਨ। ਇਹਦੇ ਵਿੱਚ ਕੋਈ ਮਿਕਸ ਮਿਲਾਵਟ ਸਿੰਥੈਟਿਕ ਕੁਛ ਨਹੀਂ ਹੈ ਜੀ, ਪਿਓਰ ਕੋਟਨ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ ਸਾਰੇ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਵੀਡੀਓ ਦੇ ਵਿੱਚ ਪਹਿਲਾਂ ਅਸੀਂ ਲਾਈਟ ਕਲਰ ਦਿਖਾਇਆ, ਇਸ ਤੋਂ ਬਾਅਦ ਡਾਰਕ ਕਲਰ ਵੀ ਦਿਖਾਵਾਂਗੇ ਜੀ। ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਪਿਓਰ ਕੋਟਨ ਦਾ ਕੱਪੜਾ ਦਿਖਾ ਰਹੇ ਹਾਂ ਜੀ। ਬਹੁਤ ਸਾਰੇ ਕਸਟਮਰ ਦੀ ਡਿਮਾਂਡ ਸੀ ਕਿ ਕੋਟਨ ਦੇ ਸਟਾਕ ਦੀ ਵੀਡੀਓ ਬਣਾਓ ਜੀ। ਸਟਾਕ ਸਾਡੇ ਕੋਲੇ ਕੋਟਨ ਦਾ ਆਇਆ, ਹਜੇ ਨਵਾਂ ਸਟਾਕ ਆ ਹੀ ਰਿਹਾ, ਹੁਣੀ ਆ ਰਿਹਾ। ਇੱਕ ਹਫ਼ਤੇ ਪਹਿਲਾਂ ਹੀ ਆਇਆ ਨਵਾਂ ਸਟਾਕ ਸਾਡੇ ਕੋਲੇ। ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ ਲੱਗ ਰਿਹਾ ਜੀ। ਬਹੁਤ ਸਾਰੇ ਸਟਾਕ ਆਇਆ, ਖਤਮ ਵੀ ਹੋ ਗਿਆ ਆ ਕੇ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ। ਇਸ ਕਰਕੇ ਅੱਜ ਵੀਡੀਓ ਬਣਾਈ ਹੈ ਕੋਟਨ ਦੇ ਸਟਾਕ ਦੀ। ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਕੋਟਨ ਦੇ ਹੋਰ ਵੀ ਸਟਾਕ ਪਿਆ ਸਾਡੇ ਕੋਲੇ। ਥੋੜ੍ਹੇ ਟਾਈਮ ਦੀ ਦਿੱਕਤ ਹੋ ਰਹੀ ਹੈ, ਟਾਈਮ ਘੱਟ ਲੱਗ ਰਿਹਾ, ਤਾਂ ਕਰਕੇ ਵੀਡੀਓ ਲੇਟ ਹੋ ਰਹੀ ਹੈ ਜੀ। ਹੋਰ ਵੀ ਕੋਟਨ ਦਾ ਜੋ ਵੀ ਸਟਾਕ ਆਇਆ, ਅਸੀਂ ਵੀਡੀਓ ਜ਼ਰੂਰ ਬਣਾ ਕੇ ਲੈ ਕੇ ਆਵਾਂਗੇ ਸਾਡੇ ਚੈਨਲ 'ਤੇ। ਆਹ ਦੇਖੋ ਜੀ, ਡਾਰਕ ਕਲਰ ਦਿਖਾ ਰਹੇ ਹਾਂ ਹੁਣ ਤੁਹਾਨੂੰ। ਪਿਓਰ ਲੀਜੀ ਬੀਜੀ ਦਾ ਕੱਪੜਾ ਜੀ, ਮੈਚਿੰਗ ਸਲਵਾਰ ਹੈ, ਪੀਸੀ ਕੋਟਨ ਦੀ ਸਲਵਾਰ ਹੈ ਜੀ, ਪੰਜਾਬੀ ਕੋਟਨ ਦੀ ਸਲਵਾਰ ਕਹਿ ਦਿੰਦੇ ਹਨ। ਪੰਜਾਬੀ ਕੋਟਨ ਦੀ ਸਲਵਾਰ, ਲੀਜੀ ਬੀਜੀ ਦਾ ਕੱਪੜਾ। 2.25 ਮੀਟਰ ਕਮੀਜ਼ ਹੈ ਜੀ, ਵੱਡੇ ਪਨੇ ਦਾ, ਖੁੱਲ੍ਹਾ ਡੁੱਲਾ ਕਮੀਜ਼ ਬਣਦਾ, 2.5 ਮੀਟਰ ਸਲਵਾਰ। ਪਿਓਰ ਲੀਜੀ ਬੀਜੀ ਦਾ ਕੱਪੜਾ, ਰੰਗ ਦੀ ਗਰੰਟੀ ਪੂਰੀ ਫੁੱਲ ਹੈ। ਪਿਓਰ ਲੀਜੀ ਬੀਜੀ ਹੈ, ਲੀਜੀ ਬੀਜੀ ਦਾ ਰੰਗ ਨਹੀਂ ਫਿੱਟਦਾ ਜੀ, ਮੁਲਾਇਮ ਕੱਪੜਾ ਹੈ ਬਿਲਕੁਲ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ, ਸਿਰਫ 300 ਰੁਪਏ ਦਾ ਸੂਟ ਹੈ, ਲੀਜੀ ਬੀਜੀ ਦਾ ਕੱਪੜਾ ਜੀ। ਕਲਰ ਪੱਕੇ ਆ, ਵਧੀਆ ਚੱਲਣ ਵਾਲਾ ਕੱਪੜਾ ਜੀ, ਹੰਢਣ ਵਾਲਾ ਕੱਪੜਾ ਹੈ, ਜਿਵੇਂ ਮਰਜ਼ੀ ਕੁੱਟ ਕੇ ਹੰਡਾਓ ਕੱਪੜੇ ਨੂੰ। ਆਹ ਦੇਖੋ ਕਲਰ ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਕਲਰਾਂ ਦੀ ਕੰਬੀਨੇਸ਼ਨ, ਕਲਰਾਂ ਦੀ ਮੈਚਿੰਗ, ਪਲੇਨ ਪੰਜਾਬੀ ਕੋਟਨ ਨਾਲ ਮੈਚਿੰਗ ਹੈ ਜੀ। ਆਹ ਦੇਖੋ ਡਾਰਕ ਕਲਰ ਨਹੀਂ ਸਾਰੇ, ਆਹ ਵਾਲੇ ਕਲਰ ਡਿਜ਼ਾਈਨ ਹੈ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਹਰ ਇੱਕ ਡਿਜ਼ਾਈਨ ਦੇ 4 ਕਲਰ ਹੁੰਦੇ ਆ, 6 ਕਲਰ ਹੁੰਦੇ ਆ, 8 ਕਲਰ ਹੁੰਦੇ ਆ ਜੀ। ਤਕਰੀਬਨ ਹਜੇ ਤਾਂ ਫਿਲਹਾਲ 4 ਕਲਰ ਵਾਲੇ ਡਿਜ਼ਾਈਨ ਸਾਰੇ ਸਾਡੇ ਕੋਲ ਪਏ ਨੇ। ਹਰ ਇੱਕ ਡਿਜ਼ਾਈਨ ਦੇ 4 ਕਲਰ ਹੈ ਜੀ, ਇੱਕ ਡਿਜ਼ਾਈਨ ਦੇ ਵਿੱਚ 4 ਕਲਰ, 6 ਕਲਰ। ਆਹ ਵਾਲੇ ਕਲਰ ਹੈ ਜੀ, ਆਹ ਸਾਰੇ ਕਲਰ ਡਿਜ਼ਾਈਨ ਹੈ। ਕੋਈ ਵੀ ਕਲਰ ਇਹਨਾਂ 'ਚੋਂ ਪਸੰਦ ਆਈ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ। ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ। ਆਹ ਦੇਖੋ ਜੀ ਕਲਰ ਡਿਜ਼ਾਈਨ, ਨਵੇਂ ਡਿਜ਼ਾਈਨ ਆਏ ਜੀ, ਵਧੀਆ ਡਿਜ਼ਾਈਨ ਆਏ ਆ ਨਵੇਂ ਡਿਜ਼ਾਈਨਾਂ ਦੇ ਵਿੱਚ।
ਕਲਰ ਡਿਜ਼ਾਈਨ ਸਾਰੇ ਆਏ ਆ, ਡਿਟੇਲ ਨਾਲ ਵੀਡੀਓ ਬਣਾਈ ਹੈ ਜੀ, ਇਕੱਲੇ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ ਜੀ। ਕੋਈ ਵੀ ਪੀਸ ਚਾਹੀਦਾ, ਸਾਡੇ ਸਕਰੀਨ ਤੇ WhatsApp number ਚੱਲ ਰਿਹਾ ਜੀ, WhatsApp description ਦੇ ਵਿੱਚ WhatsApp number ਹੈ ਸਾਡਾ, ਸਕਰੀਨ ਤੇ ਹੈ। ਸਾਡੇ WhatsApp number ਤੇ ਸੈਂਡ ਕਰ ਦਿਓ ਸਕਰੀਨਸ਼ਾਟ, ਕੋਈ ਵੀ ਪੀਸ ਚਾਹੀਦਾ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਲੱਗੀ ਸਾਡੀ ਵੀਡੀਓ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।